ਜੋ ਹੜ੍ਹਾਂ ਦੀ ਮਾਰ ਹੈ Punjab ਦੇ ਵਿੱਚ ਅਕਸਰ ਪੈ ਜਾਂਦੀ ਹੈ ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਜ਼ਿਆਦਾ ਪੈਂਦਾ, ਚਾਹੇ 1988 ਦੀ ਗੱਲ ਹੋਵੇ, 1993 ਦੀ ਹੋਵੇ, ਚਾਹੇ ਪਿਛਲੇ ਸਾਲ 2023 ਦੇ ਵਿੱਚ ਹੀ ਤੁਸੀਂ ਦੇਖਿਆ ਕਿ ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਹੀ ਬਹੁਤ ਜ਼ਿਆਦਾ ਮੀਂਹ ਪੈ ਜਾਂਦਾ ਹੈ, ਸਾਰਾ ਪਾਣੀ ਹੈ ਜਿਹੜਾ ਹੇਠਾਂ Punjab ਦੇ ਵੱਲ ਆ ਜਾਂਦਾ ਹੈ, ਜਿਸ ਕਰਕੇ Punjab ਨੂੰ ਹੜ੍ਹਾਂ ਦੀ ਮਾਰ ਝੱਲਣੀ ਪੈਂਦੀ ਹੈ। ਅੱਜ ਇਸੇ ਦੇ ਉੱਤੇ ਅਸੀਂ ਚਰਚਾ ਕਰਦੇ ਹਾਂ ਕਿ ਇਹ ਹੜ੍ਹਾਂ ਦੇ ਪ੍ਰਬੰਧਨ ਦੇ ਲਈ ਸਰਕਾਰਾਂ ਕੀ ਕਰ ਰਹੀਆਂ ਨੇ, ਕਿਉਂ ਇਹ Punjab ਦੇ ਵਿੱਚ ਹੜ੍ਹ ਆਉਂਦੇ ਨੇ, ਅਸਲੀ ਕਾਰਨ ਕੀ ਨੇ, ਦਰਿਆਵਾਂ ਦੇ ਬੰਨ੍ਹ ਲਈ ਕੀ ਕੀਤਾ ਜਾਂਦਾ ਹੈ, ਹੜ੍ਹਾਂ ਦੀ ਰੋਕਥਾਮ ਦੇ ਲਈ ਕੀ ਕੀਤਾ ਜਾਂਦਾ, ਸਰਕਾਰੀ ਫੰਡ ਵੀ ਆਉਂਦੇ ਨੇ, ਕਿਉਂ ਨਹੀਂ ਉਹ ਉੱਥੇ ਲੱਗਦੇ ਜਿੱਥੇ ਲਾਉਣੇ ਚਾਹੀਦੇ ਨੇ। ਸਾਡੇ ਨਾਲ ਚਰਚਾ ਕਰਨ ਦੇ ਲਈ RS ਘੁੰਮਣ ਜੀ ਜੁੜ ਚੁੱਕੇ ਨੇ। ਇਹ Punjab ਦੇ ਵਿੱਚ ਹੜ੍ਹ ਪ੍ਰਬੰਧਨ ਦੇ ਉੱਤੇ ਸਟੱਡੀ ਵੀ ਕੀਤੀ ਹੈ, ਅਰਥ ਸ਼ਾਸਤਰੀ ਵੀ ਨੇ ਇਹ। ਇਹਨਾਂ ਦਾ ਸਵਾਗਤ ਕਰਦੇ ਹਾਂ। ਘੁੰਮਣ ਸਾਹਿਬ, ਸਵਾਗਤ ਹੈ ਤੁਹਾਡਾ Living India News 'ਚ।
ਕੰਮ ਕਰਦੇ ਨੇ, ਉਹ ਅਫਸਰ ਬਾਹਰ ਨਿਕਲ ਕੇ ਆਪਣਾ ਕੰਮ ਜੋ।
ਸਾਡੀ ਆਵਾਜ਼ ਪਹੁੰਚ ਰਹੀ ਹੈ ਘੁੰਮਣ ਸਾਹਿਬ ਤੁਹਾਡੇ ਤੱਕ? ਲੱਗਦਾ ਆਵਾਜ਼ ਸਾਡੀ ਨਹੀਂ ਪਹੁੰਚ ਰਹੀ ਘੁੰਮਣ ਸਾਹਿਬ ਤੱਕ।
ਨਹੀਂ ਪਹੁੰਚ ਰਹੀ ਹੈ ਤੁਹਾਡੀ ਆਵਾਜ਼, ਦੱਸੋ।
ਜੀ ਘੁੰਮਣ ਸਾਹਿਬ, ਸਵਾਗਤ ਹੈ ਜੀ Living India News ਦੇ ਵਿੱਚ।
Thank you ਜੀ।
ਘੁੰਮਣ ਸਾਹਿਬ, ਜੋ ਅੱਜ ਤਸਵੀਰਾਂ ਅਸੀਂ ਦੇਖ ਰਹੇ ਹਾਂ ਇਹ ਫਿਰ ਤੋਂ ਡਰਾ ਰਹੀਆਂ ਨੇ ਸਾਡੇ ਦਰਸ਼ਕਾਂ ਨੂੰ, ਸਾਨੂੰ ਇੱਥੇ ਬੈਠਿਆਂ ਨੂੰ ਵੀ ਡਰਾ ਰਹੀਆਂ ਨੇ। ਅਸੀਂ ਤਾਂ ਦਫ਼ਤਰ ਦੇ ਵਿੱਚ ਬੈਠੇ ਹਾਂ, ਘਰਾਂ 'ਚ ਵੀ ਜਾਣਾ, ਅਸੀਂ ਘਰ ਵੀ ਪਰਤਣਾ ਹੈ, ਤਾਂ ਜਿਹੜੀ ਇਹ ਤਸਵੀਰਾਂ ਆ ਰਹੀਆਂ ਨੇ ਚੰਡੀਗੜ੍ਹ ਸ਼ਹਿਰ ਦੀਆਂ ਹੀ ਨੇ, ਚਾਹੇ ਪਾਣੀ ਥਾਂ ਥਾਂ ਤੇ ਖੜ੍ਹ ਗਿਆ ਹੈ।
ਜੀ ਜੀ।
ਆਏ ਵਾਰ ਹੀ ਇੰਜ ਹੁੰਦਾ, ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਜ਼ਿਆਦਾ ਪੈ ਜਾਂਦਾ ਹੈ, Punjab ਨੂੰ ਮਾਰ ਝੱਲਣੀ ਪੈਂਦੀ ਹੈ ਹੜ੍ਹਾਂ ਦੀ। ਤੁਸੀਂ ਸਟੱਡੀ ਕੀਤੀ ਹੈ ਇਸ ਦੇ ਉੱਤੇ, Punjab ਦੇ ਵਿੱਚ ਹੜ੍ਹ ਪ੍ਰਬੰਧਨ ਦੇ ਉੱਤੇ, ਕਿਉਂਕਿ ਸਰਕਾਰੀ ਫੰਡਸ ਵੀ ਹੁੰਦੇ ਨੇ ਹੜ੍ਹਾਂ ਦੀ ਸਾਂਭ ਸੰਭਾਲ ਦੇ ਲਈ, ਉਹ ਉੱਥੇ ਲਾਉਂਦੇ ਕਿਉਂ ਨਹੀਂ, ਕਿਉਂ ਨਹੀਂ ਲੱਗਦੇ, ਉਹ ਠੇਕੇਦਾਰਾਂ ਤੱਕ ਕਿਉਂ ਨਹੀਂ ਪਹੁੰਚਦੇ ਸਹੀ ਤਰੀਕੇ ਨਾਲ, ਸਭ ਤੌਰ ਤੇ ਅਸੀਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਹੈ ਕਿ 1988 ਦੇ ਵਿੱਚ ਹੜ੍ਹ ਆਏ, 93 ਦੇ ਵਿੱਚ, 2023 ਦੇ ਵਿੱਚ, ਤੁਹਾਡੇ ਧਿਆਨ ਦੇ ਵਿੱਚ ਹੋਰ ਵੀ ਕਈ ਸਾਲ ਹੋਣਗੇ, ਅਸਲੀ ਕਾਰਨ ਤੇ ਪ੍ਰਮੁੱਖ ਕਾਰਨ ਕੀ ਹੈ ਕਿ Punjab ਨੂੰ ਇਹ ਹੜ੍ਹਾਂ ਦੀ ਮਾਰ ਝੱਲਣੀ ਪੈਂਦੀ ਹੈ?
ਦੇਖੋ, ਮੈਂ ਤਾਂ ਇਸ ਵੇਲੇ ਪਟਿਆਲੇ 'ਚ ਬੈਠਾ ਹੈਗਾ ਤੇ ਇੱਥੇ ਵੀ ਬਾਰਿਸ਼ ਹੋਈ ਹੈ, ਪਰ ਮੈਨੂੰ ਲੱਗਦਾ ਪਾਣੀ ਰੁਕਿਆ ਨਹੀਂ ਅਰਬਨ ਸਟੇਟ ਦੇ ਵਿੱਚ ਕਿਧਰੇ।
ਹੂੰ
ਪਰ ਇਹ ਠੀਕ ਹੈ ਕਿ ਉੱਪਰ ਜਦੋਂ ਕੈਚਮੈਂਟ ਏਰੀਆ 'ਚ ਜਦੋਂ ਵੀ ਬਾਰਿਸ਼ ਜ਼ਿਆਦਾ ਹੁੰਦੀ ਹੈ ਤੇ ਨਾਲ ਲੋਕਲ ਬਾਰਿਸ਼ ਜਿਵੇਂ ਚੰਡੀਗੜ੍ਹ 'ਚ ਤੁਸੀਂ ਦਿਖਾ ਰਹੇ ਹੋ ਹੁੰਦੀ ਹੈ, ਤਾਂ ਪਾਣੀ ਜਿਹੜਾ ਉਹ ਸੜਕਾਂ ਝੱਲਦੀਆਂ ਨਹੀਂ, ਜਾਂ ਜਿਹੜੇ rain water, storm water sewer ਨੇ ਉਹ ਵੀ ਪਾਣੀ ਨਹੀਂ ਨਿਕਾਲਦੀ।
ਹੂੰ
ਮੈਂ ਇਸ ਤੋਂ ਪਹਿਲਾਂ 10 ਸਾਲ ਚੰਡੀਗੜ੍ਹ ਰਿਹਾ ਹੈਗਾ। ਜਦੋਂ ਵੀ ਇਹ ਕੁਝ ਘੰਟੇ ਬਾਰਿਸ਼ ਹੁੰਦੀ ਹੈ ਔਰ ਥੋੜ੍ਹਾ ਉੱਪਰ ਪਾਣੀ ਉੱਪਰ ਵੀ ਬਾਰਿਸ਼ ਹੁੰਦੀ ਹੈ, ਤਾਂ ਚੰਡੀਗੜ੍ਹ ਦਾ ਹਮੇਸ਼ਾ ਇਹੀ ਹਾਲ ਹੁੰਦਾ ਹੈ। ਚੰਡੀਗੜ੍ਹ ਤੋਂ ਜੇ ਬਾਹਰ ਆਉਣਾ ਹੋਵੇ ਤਾਂ ਨਿਕਲਣ ਨੂੰ ਕੋਈ ਰਸਤਾ ਨਹੀਂ। ਕੁਝ ਸਾਲ ਪਹਿਲਾਂ ਕੋਈ 5 ਵਜੇ ਦੇ ਕਰੀਬ ਆਪਣੀ ਕਾਰ ਤੇ ਪਟਿਆਲੇ ਆਉਣਾ ਸੀ, ਤਾਂ ਉਸ ਮੌਕੇ ਮੈਨੂੰ 1.5 ਘੰਟਾ ਲੱਗ ਗਿਆ ਚੰਡੀਗੜ੍ਹ ਉੱਤਰ ਉੱਤਰ ਰਸਤੇ ਲੱਭਣ ਲਈ।
ਹੂੰ
ਸੋ ਇਹ ਜਿਹੜਾ ਪਾਣੀ ਦੀ ਸਮੱਸਿਆ ਹੈ, ਮੈਨੂੰ ਲੱਗਦਾ ਕਿ ਇਹ ਜਿਹੜਾ ਪ੍ਰਸ਼ਾਸਨ ਹੈ ਚੰਡੀਗੜ੍ਹ ਦਾ, ਉਸ ਨੂੰ ਬਹੁਤ ਸੰਜੀਦਗੀ ਨਾਲ ਲੈਣਾ ਚਾਹੀਦਾ ਹੈ ਤੇ ਇਸ ਤਰ੍ਹਾਂ ਜਿਹੜਾ ਇਹ ਰੱਬ ਆਸਰੇ ਨਹੀਂ ਛੱਡਣਾ ਚਾਹੀਦਾ।
ਹੂੰ ਹੂੰ
ਕਿ ਜੋ ਵੀ ਸਟਾਰਮ ਵਾਟਰ ਸੀਵਰ ਹੈ, ਜੋ ਸਭ ਤੋਂ ਮੈਨੂੰ ਪ੍ਰੋਬਲਮ ਲੱਗਦੀ, ਇੱਕ ਤਾਂ ਉਹਨਾਂ ਦੀ ਕਪੈਸਿਟੀ ਘੱਟ ਹੈ, ਦੂਜਾ ਜਿਹੜਾ ਸਟਾਰਮ ਵਾਟਰ ਸੀਵਰ ਜਿਹੜੇ ਨੇ ਉਹ ਤਕਰੀਬਨ ਬੰਦ ਰਹਿੰਦੇ ਨੇ ਤੇ ਬੰਦ ਰਹਿਣ ਕਰਕੇ ਜਦੋਂ ਇਹ ਪਾਣੀ ਆਉਂਦਾ ਤੇ ਉਹ ਉਹਨਾਂ ਦੇ ਪਾਣੀ ਆਉਂਦਾ, ਖਿੱਚਦੇ ਨਹੀਂ ਉਹ ਜ਼ਿਆਦਾ, ਤੇ ਫਿਰ ਪਾਣੀ ਰੁਕ ਜਾਂਦਾ, ਕਈ ਵਾਰੀ ਸੀਵਰ ਜਿਹੜੇ ਬੈਕ ਮਾਰਨ ਲੱਗ ਜਾਂਦੇ ਨੇ।
ਹੂੰ
ਇਹ ਪ੍ਰੋਬਲਮ ਜਿਹੜੀ ਹੈ ਬੜੀ ਸਮੱਸਿਆ ਸੀਰੀਅਸ ਹੈ।
ਹੂੰ
ਇਹ ਇੰਨੇ ਅਜੇ ਤਾਂ ਉੱਪਰ ਬਹੁਤ ਜ਼ਿਆਦਾ ਬਾਰਿਸ਼ ਹੋਈ ਨਹੀਂ, ਜੇ ਹੋਰ ਹੋਈ ਤਾਂ ਪਟਿਆਲੇ ਵਰਗੇ ਸ਼ਹਿਰ 'ਚ ਵੀ ਜਿਹੜਾ ਉਹ ਫਲੱਡ ਦੀ ਪ੍ਰੋਬਲਮ ਜਿਹੜੀ ਆ ਆ ਸਕਦੀ ਹੈ।
ਜੀ ਘੁੰਮਣ ਸਾਹਿਬ, ਤੁਸੀਂ ਪਟਿਆਲੇ ਦਾ ਜ਼ਿਕਰ ਕਰ ਰਹੇ ਹੋ, ਪਟਿਆਲੇ ਅਰਬਨ ਸਟੇਟ 'ਚ ਤੁਸੀਂ ਬੈਠੇ ਹੋ।
ਪਹਿਲਾਂ ਵੀ
ਪਿਛਲੇ ਸਾਲ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਅਸੀਂ ਜਾਣਦੇ ਹਾਂ ਕਿ ਪਟਿਆਲੇ ਦੇ ਵਿੱਚ ਹੜ੍ਹ ਆਏ ਸੀ, ਅਰਬਨ ਸਟੇਟ ਦੇ ਵਿੱਚ ਲੋਕਾਂ ਨੂੰ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਸੀ। ਇਸ ਵਾਰ ਜੋ ਮੀਂਹ ਪੈ ਰਿਹਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲਾਈਵ ਸਥਿਤੀ ਹੀ ਪੁੱਛਾਂਗੇ ਕਿ ਪਟਿਆਲੇ ਇਸ ਵਕਤ ਕਿਸ ਤਰ੍ਹਾਂ ਦਾ ਮੀਂਹ ਪੈ ਰਿਹਾ ਤੇ ਪਾਣੀ ਕਿਸ ਤਰ੍ਹਾਂ ਦਾ ਉੱਥੇ ਖੜ੍ਹਿਆ ਹੈ, ਜੇ ਖੜ੍ਹਿਆ ਵੀ ਹੈ ਤਾਂ ਉਹ ਕੀ ਨਿਕਾਸੀ ਹੋ ਗਈ ਹੈ ਪਾਣੀ ਦੀ?
ਦੇਖੋ, ਅਰਬਨ ਸਟੇਟ 'ਚ ਜਿਹੜੇ 'ਚ ਮੈਂ ਰਹਿੰਦਾ, ਮੈਂ ਹੁਣ ਥੋੜ੍ਹੀ ਦੇਰ ਬਾਹਰ ਜਾ ਕੇ ਆਇਆ, ਉੱਥੇ ਪਾਣੀ ਰੁਕਿਆ ਨਹੀਂ। ਹੁਣ ਇਹ ਇੰਨੇ ਕੁ ਮੀਂਹ ਨਾਲ ਨਹੀਂ। ਹਾਂ, ਉਹ ਪਟਿਆਲੇ 'ਚ ਫਲੱਡ ਉਦੋਂ ਆਉਂਦਾ ਹੈ ਅਰਬਨ ਸਟੇਟ ਜਾਂ ਪਟਿਆਲੇ 'ਚ, ਜਦੋਂ ਕੈਚਮੈਂਟ ਏਰੀਆ 'ਚ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਤੇ ਪਾਣੀ ਇੱਕਦਮ ਉੱਪਰੋਂ ਪਹਾੜੀ ਏਰੀਏ 'ਚੋਂ ਆਉਂਦਾ ਤੇ ਨਾਲ ਇੱਥੇ ਲੋਕਲ ਬਾਰਿਸ਼ ਹੁੰਦੀ ਹੈ ਤਾਂ ਉਦੋਂ ਆਉਂਦੀ।
ਹੂੰ
ਮੈਂ 93 ਦਾ ਫਲੱਡ ਵੀ ਦੇਖਿਆ ਔਰ 1988 ਦਾ ਵੀ ਦੇਖਿਆ ਔਰ 2023 ਦਾ ਵੀ ਦੇਖਿਆ।
ਹੂੰ ਜੀ। ਘੁੰਮਣ ਸਾਹਿਬ, 93 ਦਾ ਫਲੱਡ ਤੁਸੀਂ ਦੇਖਿਆ ਹੈ, 93 ਦੇ ਫਲੱਡ ਤੋਂ ਬਾਅਦ ਕਮੇਟੀ ਬਣਾਈ ਗਈ ਤੇ Punjab ਸਰਕਾਰ ਦੀਆਂ ਕੀ ਸਿਫਾਰਸ਼ਾਂ ਸੀਗੀਆਂ, ਉਸ ਕਮੇਟੀ ਨੇ ਬਾਅਦ ਚ ਕੀ ਕੁਝ ਕੀਤਾ ਹੜ੍ਹ ਪ੍ਰਬੰਧਨ ਦੇ ਲਈ?
93 'ਚ ਅਸੀਂ ਸਰਵੇ ਵੀ ਕੀਤਾ। ਦੇਖੋ, ਅਸੀਂ ਉਸ ਵੇਲੇ ਜਿਹੜੇ 93 ਦੇ ਵਿੱਚ ਉਸ ਵੇਲੇ ਦੇ
ਹੂੰ
ਪੜ੍ਹਾਉਂਦਾ ਸੀਗਾ ਤੇ ਕੁਝ ਮੇਰੇ ਨਾਲ ਕੁਝ ਜੀਓਗ੍ਰਾਫੀ ਦੇ ਪ੍ਰੋਫੈਸਰ ਸੀ, ਡਰੇਨੇਜ ਡਿਪਾਰਟਮੈਂਟ ਦਾ ਸੀਗਾ, ਤੇ ਅਸੀਂ ਪੂਰਾ ਦਿਨ ਸਰਵੇ ਕਰਕੇ ਦੇਖਿਆ ਸੀ ਕਿ ਜਿਹੜਾ ਇਹ SYL ਹੈ ਜਾਂ ਹੋਰ ਪਟਿਆਲਾ ਕੀ ਰਾਓ ਹੈ ਜਾਂ ਜੈਂਤੀ ਦੇਵੀ ਕੀ ਰਾਓ ਹੈ, ਇਹ ਸਾਰੀਆਂ ਜਦੋਂ ਟੁੱਟਦੀਆਂ ਨੇ, ਡਾਫ ਲੱਗਦਾ ਤੇ ਪਾਣੀ ਪਟਿਆਲੇ ਆਉਂਦਾ ਹੈ।
ਹੂੰ ਹੂੰ
ਔਰ ਇਹ ਅਸੀਂ ਸੁਜੈਸਟ ਕੀਤਾ ਸੀ ਕਿ ਇਹਦਾ ਕੋਈ ਬਹਾਦਰਗੜ੍ਹ ਤੋਂ ਉੱਪਰ ਕੋਈ ਜਿਹੜਾ ਹੈ ਉਹ ਇਹਦਾ ਕੋਈ ਬੰਨ੍ਹ ਬਣਾਇਆ ਜਾਵੇ ਤੇ ਨਾਲ ਨਾਲ ਇੱਕ ਚੋਅ ਬਣਾਇਆ ਜਾਵੇ। ਹੁਣ ਵੀ ਜਿਹੜਾ ਪਟਿਆਲੇ ਦੇ ਵਿੱਚ ਜਦੋਂ ਪਾਣੀ ਫਲੱਡ ਆਉਂਦਾ ਹੈ ਤਾਂ ਇਹ ਜਿਹੜਾ ਸੰਗਰੂਰ ਵਾਲਾ ਬਾਈਪਾਸ ਬਣਿਆ ਹੈਗਾ, ਇੱਧਰ ਵੀ ਡਾਫ ਲੱਗਦੀ ਹੈ, ਤੇ ਜਦੋਂ ਡਾਫ ਲੱਗਦੀ ਹੈ ਤਾਂ ਪਾਣੀ ਫਿਰ।
ਜੀ ਘੁੰਮਣ ਸਾਹਿਬ, ਇਹ ਤਾਂ ਗੱਲ ਠਹਿਰੀ ਪਟਿਆਲੇ ਦੀ, ਪਟਿਆਲਾ ਕੀ ਰਾਹੋਂ ਦੀ ਜ਼ਿਕਰ ਕਰ ਰਹੇ ਹੋ ਤੁਸੀਂ, ਉਹਦੇ ਕਰਕੇ ਕਾਰਨ ਮੰਨਿਆ ਜਾਂਦਾ ਕਿ ਹੜ੍ਹ ਆਉਂਦਾ ਹੈ। ਤੇ ਪਿਛਲੇ ਸਾਲ 2023 ਦੇ ਵਿੱਚ ਸਾਨੂੰ ਹੜ੍ਹਾਂ ਦੀ ਮਾਰ ਝੱਲਣੀ ਪਈ।
ਹਾਂਜੀ,
ਘੱਗਰ ਦਰਿਆ ਦੇ ਨੇੜਲੇ ਇਲਾਕੇ ਨੇ Punjab ਦੇ ਵਿੱਚ ਬਹੁਤ ਸਾਰੇ, ਉਹ ਵੀ ਇੱਕ ਮਾਰ ਝੱਲਦੇ ਨੇ ਹੜ੍ਹਾਂ ਦੀ, ਉੱਥੇ ਤਾਂ ਛੱਤਾਂ ਨੂੰ ਪਾਣੀ ਲੱਗ ਜਾਂਦਾ ਜੀ। ਉਹਦੇ ਲਈ ਸਰਕਾਰ ਕੀ ਕੁਝ ਕਰ ਰਹੀ ਹੈ? ਕਿਉਂਕਿ ਇਹ ਪਿਛਲੇ ਸਾਲ ਹੀ ਹੋਇਆ, ਆਪਾਂ 93 ਦੇ ਵਿੱਚ ਵੀ ਨਾ ਜਾਈਏ, ਪਿਛਲੇ ਸਾਲ ਹੀ ਇਹ ਸਾਰਾ ਕੁਝ ਹੋਇਆ ਤੇ ਹੁਣ ਇਸ ਸਾਲ।
ਘੱਗਰ ਤਾਂ ਦੇਖੋ ਜਿਹੜਾ ਮੂਨਕ ਏਰੀਆ ਹੈ, 23 ਦੀ, ਮੈਂ 23 ਦੀ ਗੱਲ ਹੀ ਦੱਸਦਾ, ਤੇ 23 ਤੋਂ 23 ਦੇ ਵਿੱਚ ਵੀ ਇੱਥੇ 4-4 ਫੁੱਟ ਪਾਣੀ ਲੋਕਾਂ ਦੇ ਘਰਾਂ 'ਚ ਆ ਗਿਆ, 2.5-2.5 ਫੁੱਟ ਪਾਣੀ ਆ ਗਿਆ।
ਹੂੰ
ਸਾਡੇ ਇੱਕ LIG, MIG, HIG area ਹੈ, ਜਿਹੜੇ ਗਵਰਨਮੈਂਟ ਦੇ ਫਲੈਟ ਬਣਾ ਕੇ ਇਹਨਾਂ ਨੇ ਵੇਚੇ ਨੇ ਹਾਊਸਿੰਗ ਬੋਰਡ ਨੇ, ਉੱਥੇ ਵੀ ਹੁਣ ਤਾਂ ਚਲੋ ਪੂਡਾ ਹੋ ਗਿਆ, ਉੱਥੇ ਪਾਣੀ ਕਾਫੀ ਮਾਰ ਕੀਤਾ ਹੈ। ਔਰ ਜਿਹੜਾ 23 ਦਾ ਫਲੱਡ ਹੈ ਉਹਨੇ ਪਟਿਆਲਾ ਸ਼ਹਿਰ 'ਚ ਨਹੀਂ ਮਾਰ ਕੀਤਾ, ਅਰਬਨ ਸਟੇਟ ਦੇ ਨਾਲ ਇਲਾਕੇ ਜਿਹੜੇ ਨੇ ਉੱਥੇ ਮਾਰ ਕੀਤੀ ਹੈ।
ਹੂੰ
ਤੇ ਅਸੀਂ ਉਸ ਤੋਂ ਬਾਅਦ ਜਿਹੜੀਆਂ ਐਸੋਸੀਏਸ਼ਨਾਂ ਨੇ ਇੱਥੇ ਕੋਰ ਗਰੁੱਪ ਬਣਾ ਕੇ ਗਵਰਨਮੈਂਟ ਨੂੰ ਰਿਪਰੈਜ਼ੈਂਟੇਸ਼ਨਸ ਵੀ ਦਿੱਤੀਆਂ ਨੇ, ਤੇ ਕੁਛ ਗਵਰਨਮੈਂਟ ਨੇ ਖੁਦਾਈ ਜਿਹੜੀ ਪਟਿਆਲਾ ਕੀ ਰਾਓ ਦੀ ਜਿਹੜੀ ਹੈਗੀ ਹੈ, ਵੱਡੀ ਨਦੀ ਜਿਹਨੂੰ ਕਹਿੰਦੇ ਆ, ਉਹ ਕੀਤੀ ਹੈ, ਪਰ ਅਜੇ ਵੀ ਹੋਰ ਪ੍ਰਬੰਧ ਬਹੁਤ ਕਰਨ ਦੀ ਲੋੜ ਹੈ। ਤੇ ਮੇਰਾ ਮੰਨਣਾ ਇਹ ਹੈ ਕਿ ਜਿਵੇਂ ਜਿਵੇਂ 24 ਘੰਟਿਆਂ ਜਾਂ 48 ਘੰਟਿਆਂ 'ਚ ਜੇ ਕੋਈ 440 mm ਜਾਂ 44 ਸੈਂਟੀਮੀਟਰ ਬਾਰਿਸ਼ ਉੱਪਰ ਕੈਚਮੈਂਟ ਏਰੀਆ 'ਚ ਬਹੁਤ ਜ਼ਿਆਦਾ ਹੁੰਦੀ ਹੈ ਔਰ ਇੱਥੇ ਨਾਲ ਲੋਕਲ ਬਾਰਿਸ਼ ਹੁੰਦੀ ਹੈ, ਤਾਂ ਪਟਿਆਲੇ 'ਚ ਫਲੱਡ ਫੇਰ ਆਉਣ ਦੀ ਸੰਭਾਵਨਾ ਹੋ ਸਕਦੀ ਹੈ।
ਹੂੰ ਜੀ
ਤੇ ਜਿਹੜਾ ਇਹ ਬਚਤ ਹੈ ਉਹ ਕੋਈ ਪ੍ਰਬੰਧਾਂ ਕਰਕੇ ਨਹੀਂ ਹੈ, ਬਚਤ ਤਾਂ ਸਿਰਫ ਜਿਹੜੀ ਹੈ ਕਿ ਕੁਦਰਤ ਦੀ ਮਿਹਰਬਾਨੀ ਕਰਕੇ ਹੀ ਹੈ ਜਿਹੜੀ ਹੈ। ਪਰ ਮੈਨੂੰ ਲੱਗਦਾ ਕਿ ਇੱਥੇ ਲੋਕਲ ਪ੍ਰਬੰਧ ਦੇਖੋ, ਇੱਕ
ਜੀ ਘੁੰਮਣ ਸਾਹਿਬ, ਸਰਕਾਰਾਂ ਦੇ ਵੱਲੋਂ ਦਰਿਆਵਾਂ ਲਈ, ਜੀ ਤੁਸੀਂ ਗੱਲ ਪੂਰੀ ਕਰ ਲਓ, ਸੌਰੀ, ਦੱਸੋ ਜੀ।
ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਕਿ ਫਲੱਡ ਨੂੰ ਰੋਕਿਆ ਨਹੀਂ ਜਾ ਸਕਦਾ, ਪਰ ਫਲੱਡ ਦੇ ਨੁਕਸਾਨ ਤੋਂ ਬਚਣ ਲਈ ਉਸ ਨੂੰ ਪ੍ਰਬੰਧ ਕਰਕੇ ਘਟਾਇਆ ਜਾ ਸਕਦਾ ਹੈ।
ਜੀ। ਹੂੰ ਹੂੰ
ਦੂਸਰਾ ਇਹ ਹੈ ਕਿ Punjab ਦੇ ਵਿੱਚ ਕਦੇ ਵੀ ਰੇਨ ਵਾਟਰ ਹਾਰਵੈਸਟਿੰਗ ਨਹੀਂ ਹੋਈ।
ਹੂੰ
ਇਹ ਮਤਲਬ ਜਦੋਂ ਤੋਂ 1966 ਦੀ ਰੀਆਰਗੇਨਾਈਜੇਸ਼ਨ ਵੀ ਹੋਈ ਉਸ ਤੋਂ ਨਹੀਂ ਹੋਈ। ਪਹਿਲਾਂ ਤਾਂ ਚਲੋ ਡਰੇਨੇਜ ਬਣਾਈਆਂ ਸੀਗੀਆਂ ਬਹੁਤ ਪਹਿਲਾਂ 50s ਦੇ ਵਿੱਚ, ਪਰ ਉਸ ਤੋਂ ਬਾਅਦ ਰੇਨ ਵਾਟਰ ਹਾਰਵੈਸਟਿੰਗ ਨਹੀਂ ਹੋ ਰਹੀ, ਇਸੇ ਕਰਕੇ ਸਾਡੀ ਪਾਣੀ ਦੀ ਪ੍ਰੋਬਲਮ ਹੈ। ਤੇ ਜੇ ਅਸੀਂ ਰੇਨ ਵਾਟਰ ਹਾਰਵੈਸਟਿੰਗ ਕਰ ਲਈਏ ਤੇ ਫਲੱਡ ਤੋਂ ਵੀ ਬਚ ਸਕਦੇ ਹਾਂ, ਤੇ ਪਾਣੀ ਦਾ ਜਿਹੜਾ ਡੂੰਘਾ ਲੈਵਲ ਹੋ ਰਿਹਾ ਤੁਹਾਡੇ ਸੰਗਰੂਰ ਬਰਨਾਲੇ ਤੋਂ ਹੋਰ ਵੀ ਹੋ ਰਿਹਾ, ਉਸ ਤੋਂ ਵੀ ਬਚ ਸਕਦੇ ਹਾਂ।
ਹੂੰ ਘੁੰਮਣ ਸਾਹਿਬ, ਸਰਕਾਰਾਂ ਦੇ ਵੱਲੋਂ ਫੰਡਸ ਦਿੱਤੇ ਜਾਂਦੇ ਨੇ ਦਰਿਆਵਾਂ ਦੀ, ਨਦੀਆਂ ਦੀ, ਡਰੇਨਸ ਦੇ ਸਿਸਟਮ ਦੀ ਸਾਂਭ ਸੰਭਾਲ ਦੇ ਲਈ, ਪਰ ਇਹ ਇਲਜ਼ਾਮ ਲੱਗਦੇ ਨੇ ਕਿ ਫੰਡਸ ਨੇ ਜਿਹੜੇ ਉਹ ਭ੍ਰਿਸ਼ਟ ਤੰਤਰ ਅਤੇ ਅਫਸਰਾਂ ਦੀ ਜੋ ਠੇਕੇਦਾਰਾਂ ਦੇ ਨਾਲ ਮਿਲੀ ਭੁਗਤ ਹੁੰਦੀ ਹੈ, ਉਹਦੇ ਕਰਕੇ ਫੰਡਸ ਖੁਰਦ-ਬੁਰਦ ਹੋ ਜਾਂਦੇ ਨੇ, ਨਹੀਂ ਲੱਗਦੇ ਜਿੱਥੇ ਲੱਗਣੇ ਚਾਹੀਦੇ ਨੇ।
ਜੀ।
ਤਾਂ ਹੀ ਇਹ ਤਸਵੀਰਾਂ ਦੇ ਵਿੱਚ ਤੁਸੀਂ ਜੋ ਹਾਲਾਤ ਦੇਖ ਰਹੇ ਹੋ, ਇਹ ਸਾਨੂੰ ਆਏ ਵਾਰ ਹੀ ਦੇਖਣੇ ਪੈਂਦੇ ਨੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਦਾਂ ਹੈ ਕਿ ਮੈਨੂੰ ਲੱਗਦਾ ਹੈ ਕਿ ਜਿਹੜੇ ਸਰਕਾਰੀ ਤੰਤਰ ਹੈ ਉਹਨੂੰ ਹੋਰ ਚੁਸਤ, ਦਰੁਸਤ ਤੇ ਜ਼ਿਆਦਾ ਇਮਾਨਦਾਰ ਬਣਾਉਣ ਦੀ ਲੋੜ ਹੈ, ਤਾਂ ਕਿ ਇਹ ਨਹੀਂ ਹੈ ਕਿ ਜਦੋਂ ਫਲੱਡ ਆਵੇ ਉਦੋਂ ਹੀ ਇਹ ਕੰਮ ਕਰੋ। ਮੈਨੂੰ ਲੱਗਦਾ ਕਿ ਪਾਣੀ, ਬਾਰਿਸ਼ ਤਾਂ ਹਰ ਸਾਲ ਹੁੰਦੀ ਹੈ, ਪਾਣੀ ਵੀ ਆਉਂਦਾ ਹੈ, ਕਿਸ ਸਾਲ ਪਾਣੀ ਜ਼ਿਆਦਾ ਆਉਂਦਾ, ਕਿਸ ਸਾਲ ਘੱਟ ਆਉਂਦਾ। ਜਿਵੇਂ ਪਿਛਲੇ 30 ਸਾਲਾਂ 'ਚ ਆਇਆ ਨਹੀਂ, 2023 'ਚ ਆ ਗਿਆ। ਮੈਨੂੰ ਲੱਗਦਾ ਕਿ ਇਹ ਜਿਹੜਾ ਪ੍ਰਬੰਧ ਹੈ, ਇਹ ਪੁਖਤਾ ਪ੍ਰਬੰਧ ਕਰਨ ਦੀ ਲੋੜ ਹੈ।
ਜੀ ਜੀ
ਇਹ ਸਿਰਫ ਜਿਵੇਂ ਹੁੰਦਾ ਕਿ ਜਦੋਂ ਪਾਣੀ ਆਏਗਾ ਉਸ ਤੋਂ ਕੁਝ ਦੇਰ ਪਹਿਲਾਂ ਪ੍ਰਬੰਧ ਕਰ ਲਏ।
ਬਿਲਕੁਲ ਸਹੀ ਗੱਲ ਹੈ।
ਇਹ ਜਿਹੜਾ ਸਟਾਰਮ ਵਾਟਰ ਸੀਵਰ ਨੇ ਜਾਂ ਹੋਰ ਨਦੀਆਂ ਦਰਿਆ ਨੇ, ਉਹਨਾਂ ਦੀ ਬਕਾਇਦਾ ਸਫਾਈ ਜਿਹੜੀ ਹੈ ਹੁੰਦੀ ਰਹਿਣੀ ਚਾਹੀਦੀ।
ਜੀ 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 ਸ਼ੁਕਰੀਆ ਘੁੰਮਣ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸਮਾਂ ਸੀਮਤ ਸੀਗਾ, ਇਸ ਕਰਕੇ ਇੰਨੀ ਗੱਲਬਾਤ ਹੋ ਪਾਈ ਹੈ।
ਓਕੇ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਮਾਹਿਰਾਂ ਦਾ ਵੀ ਇਹੀ ਕਹਿਣਾ ਹੈ ਕਿ ਪ੍ਰਬੰਧ ਹੈ ਜਿਹੜਾ ਉਹ ਪਹਿਲਾਂ ਕਰ ਲੈਣਾ ਚਾਹੀਦਾ ਹੈ। ਜਦੋਂ ਉਫਾਨ ਤੇ ਆ ਜਾਵੇ, ਜਦੋਂ ਆਫਤ ਆ ਜਾਵੇ, ਜਦੋਂ ਗਲੇ ਤੱਕ ਪਾਣੀ ਆ ਜਾਵੇ, ਉਦੋਂ ਪ੍ਰਬੰਧ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਰਹੀ ਗੱਲ ਕੁਦਰਤ ਦੀ, ਇਹ ਘੁੰਮਣ ਸਾਹਿਬ ਨੇ ਬੜਾ ਦਰੁਸਤ ਕਿਹਾ ਕਿ ਫਲੱਡ ਨੂੰ ਰੋਕਿਆ ਨਹੀਂ ਜਾ ਸਕਦਾ, ਪਰ ਫਲੱਡ ਨੂੰ ਘਟਾਇਆ ਜ਼ਰੂਰ ਜਾ ਸਕਦਾ। ਇਹੀ ਅਪੀਲ ਹੈ ਕਿ ਜਿਹੜੇ ਫਲੱਡ ਆਏ ਨੇ ਜਾਂ ਫਲੱਡ ਆਉਣ ਵਾਲੇ ਨੇ, ਉਹਨਾਂ ਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਹੁਣੀ ਤੋਂ ਸ਼ੁਰੂ ਕਰ ਲੈਣੀਆਂ ਚਾਹੀਦੀਆਂ ਨੇ।